ਰਾਗ ਗੋੰਡ ਬਾਣੀ ਭਗਤਾ ਕੀ ਕਬੀਰ ਜੀ ਘਰ ਪਹਿਲਾ ਇੱਕ ਓੰਕਾਰ ਸਤਿਗੁਰ ਪ੍ਰਸਾਦ ਸੰਤ ਮਿਲੈ ਕਿਸ ਸੁਣੀਐ ਕਹੀਐ ਮਿਲੈ ਅਸੰਤ ਮਸਟ ਕਰ ਰਹੀਐ ਬਾਬਾ ਬੋਲਣਾ ਕਿਆ ਕਹੀਐ ਜੈਸੀ ਰਾਮ ਨਾਮ ਰਵ ਰਹੀਐ ਰਹਾਉ ਸੰਤਨ ਸਿਓ ਬੋਲੇ ਉਪਕਾਰੀ ਮੂਰਖ ਸਿਓ ਬੋਲੇ ਝੱਖ ਮਾਰੀ ਬੋਲਤ ਬੋਲਤ ਬੜਹਿ ਵਿਕਾਰਾ ਬਿਨ ਬੋਲੇ ਕਿਆ ਕਰਹਿ ਵਿਚਾਰਾ ਕਹੋ ਕਬੀਰ ਸੂਛਾ ਘਟ ਬੋਲੇ ਭਰਿਆ ਹੋਇ ਸੋ ਕਭੋ ਨਾ ਡੋਲੇ ਗੋਂਡ ਨਰੂ ਮਰੈ ਨਰ ਕਾਮਨਾ ਆਵੈ ਪਸ਼ੂ ਮਰੈ ਦਸ ਕਾਜ ਸਵਾਰੈ ਆਪਣੀ ਕਰਮ ਕੀ ਗਤ ਮੈਂ ਕਿਆ ਜਾਣੋ ਮੈਂ ਕੀ ਜਾਣੋ ਬਾਬਾ ਰੀ ਰਹਾਉ ਹਾੜ ਜਲੇ ਜੈਸੇ ਲੱਕਰੀ ਕਾ ਤੂਲਾ ਕੇਸ ਜਲੇ ਜੈਸੇ ਘਾਸ ਕਾ ਪੂਲਾ ਕਹੋ ਕਬੀਰ ਤਬਹੀ ਨਰ ਜਾਗੈ ਜਮ ਕਾ ਡੰਡ ਮੂंड ਮਹਿ ਲਾਗੈ ਗੋਂਡ ਆਕਾਸ ਗਗਨ ਪਾਤਾਲ ਗਗਨ ਹੈ ਚਹੋਂ ਦਿਸ ਗਗਨ ਰਹਾਇ ਨੇ ਆਨਦਮੂਲ ਸਦਾ ਪੁਰਖੋਤਮ ਕਾਟੇ ਬਿਨਸੈ ਗਗਨ ਨਾ ਜਾਇਨੀ ਮੋਹੇ ਬੈਰਾਗ ਭਯੋ ਇਹੋ ਜੀਉ ਆਏ ਕਹਾ ਗਯੋ ਰਹਾ ਪੰਚ ਤਤ ਮਿਲ ਕਾਇਆ ਕੀਨੀ ਤਤ ਕਹਾ ਤੇ ਕੀ ਨਰੇ ਕਰਮ ਬਾਦ ਤੁਮ ਜੀਉ ਕਹਿ ਤਹੋ ਕਰਮ ਹੈ ਕਿਨ ਜੀਉ ਦੀਨਰੇ ਹਰ ਮਹ ਤਨ ਹੈ ਤਨ ਮਹ ਹਰ ਹੈ ਸਰਬ ਨਿਰੰਤਰ ਸੋਏ ਰੇ ਕਹ ਕਬੀਰ RAM ਨਾਮ ਨਾ ਛੋਡਉ ਸਹਜੇ ਹੋਏ ਸੋ ਹੋਏ ਰੇ ਰਾਗ ਗੋੰਡ ਬਾਣੀ ਕਬੀਰ ਜੀਓ ਕੀ ਘਰ ਦੂਜਾ ਇੱਕ ਓੰਕਾਰ ਸਤਗੁਰ ਪ੍ਰਸਾਦ ਪੂਜਾ ਬਾੰਦ ਪਿਲਾ ਕਰ ਢਾਰਿਉ ਹਸਤੀ ਕ੍ਰੋਪ ਮੂਡ ਮਹਿ ਮਾਰਿਉ ਹਸਤ ਭਾਗ ਕੈ ਚੀਸਾ ਮਾਰੈ ਆ ਮੂਰਤ ਕਹਿ ਹਉ ਬਲੇਹਾਰੈ ਹਾਏ ਮੇਰੇ ਠਾਕੁਰ ਤੁਮਰਾ ਜੋਰ ਕਾਜੀ ਬਖਬੂ ਹਸਤੀ ਤੋਰ ਰਹਾਓ ਰੇ ਮੁਹਾਵਤ ਤੁਜ ਡਾਰੋਂ ਕਾਟ ਇਸੈ ਤਰਾਵੋ ਕਾਲੂ ਹਸਾਟ ਹਸਤ ਨਾ ਤੋਰੈ ਧਰੈ ਧਿਆਨ ਵਾਕੈ ਹਿਰਦੈ ਬਸੈ ਪਗਵਾਨ ਕਿਆ ਅਪਰਾਧ ਸੰਤ ਹੈ ਕੀਨਾ ਬਾੰਦ ਕੋਟ ਕੁੰਚਰ ਕਉਦੀਨਾ ਕੁੰਚਰ ਪੋਟ ਲੈ ਲੈ ਨਮਸ਼ਕਾਰੈ ਬੂਜੀ ਨਹੀਂ ਕਾਜੀ ਅੰਧਿਆਰੈ ਤੀਨ ਬਾਰ ਪਤੀਆ ਭਰ ਲੀਨਾ ਮਨ ਕਠੋਰ ਅਜੂ ਨਾ ਪਤੀਨਾ ਕਹ ਕਬੀਰ ਹਮਰਾ ਗੋਬਿੰਦ ਚੌਥੇ ਪਦਮਹਿ ਜਨ ਕੀ ਜਿੰਦ ਗੋਂਡ ਨਾ ਇਹੋ ਮਾਨਸ ਨਾ ਇਹੋ ਦੇਵ ਨਾ ਇਹੋ ਜਤੀ ਕਹਾ ਵੈ ਸੇਵ ਨਾ ਇਹ ਜੋਗੀ ਨਾ ਅਵਧੂਤਾ ਨਾ ਇਸ ਮਾਏ ਨਾ ਕਾਹੂ ਪੂਤਾ ਆਹ ਮੰਦਰ ਮਹਿ ਕੌਣ ਬਸਾਈ ਤਾ ਕਾ ਅੰਤ ਨਾ ਕੋ ਪਾਈ ਰਹਾਉ ਨਾ ਇਹੋ ਗਿਰਹੀ ਨਾ ਉਹ ਦਾਸੀ ਨਾ ਇਹੋ ਰਾਜ ਨਾ ਭੀਖ ਮੰਗਾਸੀ ਨਾ ਇਸ ਪਿੰਡ ਨਾ ਰਕਤੂ ਰਾਤੀ ਨਾ ਇਹੋ ਬ੍ਰਾਹਮਣ ਨਾ ਇਹੋ ਖਾਤੀ ਨਾ ਇਹੋ ਤਪਾ ਕਹਾਵੇ ਸੇਖ ਨਾ ਇਹੋ ਜੀਵੈ ਨਾ ਮਰਤਾ ਦੇਖ ਇਸ ਮਰਤੇ ਕੋ ਜੇ ਕੋ ਰੂਵੈ ਜੋ ਰੂਐ ਸੋਈ ਪਤ ਖੋਐ ਗੁਰ ਪ੍ਰਸਾਦ ਮੈਂ ਡਗਰੂ ਪਾਇਆ ਜੀਵਨ ਮਰਨ ਦੋ ਮਿਟਵਾਇਆ ਕਹੋ ਕਬੀਰ ਇਹੋ ਰਾਮ ਕੀ ਅੰਸ ਜਸ ਕਾਗਿਤ ਪਰ ਮਿਟੈ ਨਾ ਮੰਸ ਗੋਂਡ ਟੂਟੇ ਤਾਗੇ ਨਖੁੱਟੀ ਪਾਨ ਦਵਾਰ ਉਪਰ ਚਿਲਕਾ ਵਹਿ ਕਾਨ ਕੂਚ ਵਿਚਾਰੇ ਪੂਏ ਫਾਲ ਪਿਆ ਮੁੰਡਿਆ ਸਿਰ ਚੜਬੂ ਕਾਲ ਇਹ ਮੁੰਡਿਆ ਸੰਗ ਲੋ ਦਰਬ ਖੋਈ ਆਵਤ ਜਾਤ ਨਾਕ ਸਰ ਹੋਈ ਰਹਾ ਤੁਰੀ ਨਾਰ ਕੀ ਛੋਡੀ ਬਾਤਾ RAM ਨਾਮ ਵਾਕਾ ਮਨ ਰਾਤਾ ਲੜਕੀ ਲਰਕਨ ਖੈਬੋ ਨਾਹੀ ਮੁੰਡਿਆ ਅਨ ਦਿਨ ਤਾਪੇ ਜਾਹੀ ਇਕ ਦੋਏ ਮੰਦਰ ਇਕ ਦੋਏ ਬਾਟ ਹਮਕੋ ਸਾਥਰ ਓਨਕੋ ਖਾਟ ਮੂੰਡ ਪਲੋਸ ਕਮਰ ਬੱਧ ਪੋਥੀ ਹਮਕੋ ਚਾਬਨ ਓਨਕੋ ਰੋਟੀ ਮੁੰਡੀਆਂ ਮੁੰਡੀਆਂ ਹੋਏ ਏਕ ਏ ਮੁੰਡੀਆਂ ਬੂੜਤ ਕੀਤੇ ਕ ਸੁਨ ਅੰਧਲੀ ਲੋਈ ਬੇਪੀਰ ਇਨ ਮੁੰਡੀਆਂ ਨ ਭਜ ਸਰਨ ਕਬੀਰ ਗੋਂਡ ਖਸਮ ਮਰੈ ਤੋ ਨਾਰ ਨ ਰੋਵੇ ਉਸ ਰਖਵਾਰਾ ਔਰੋ ਹੋਵੇ ਰਖਵਾਰੀ ਕਾ ਹੋਏ ਬਨਾਸ ਆਗੇ ਨਰਕ ਈਹਾ ਭੋਗ ਬਲਾਸ ਏਕ ਸੁਹਾਗਨ ਜਗਤ ਪਿਆਰੀ ਸਗਲੇ ਜੀ ਜੰਤ ਕੀ ਨਾਰੀ ਰਹਾਉ ਸੁਹਾਗਨ ਗਲ ਸੋਹੈ ਹਾਰ ਸੰਤ ਕੋ ਬੇਖ ਬਿਗ ਸੈ ਸੰਸਾਰ ਕਰ ਸ਼ਿੰਗਾਰ ਬਹਿ ਪਖਿਆਰੀ ਸੰਤ ਕੀ ਠਿਠਕੀ ਫਿਰੈ ਬੇਚਾਰੀ ਸੰਤ ਭਾਗ ਉਹ ਪਾਛੈ ਪਰੈ ਗੁਰ ਪ੍ਰਸਾਦੀ ਮਾਰੂ ਡਰੈ ਸਾਕਤ ਕੀ ਉਹ ਪਿੰਡ ਪਰਾਇਨ ਹਮ ਕੋ ਦ੍ਰਿਸ਼ਟ ਪਰੈ ਤ੍ਰਿਖ ਡਾਇਨ ਹਮ ਤਿਸ ਕਾ ਬੋ ਜਾਣਿਆ ਭੇਉ ਜਬ ਹੂਏ ਕਿਰਪਾਲ ਮਿਲੇ ਗੁਰਦੇਵ ਕਹੋ ਕਬੀਰ ਅਬ ਬਾਹਰ ਪਰੀ ਸੰਸਾਰੈ ਕੈ ਅੰਚਲ ਲਰੀ ਗੋਂਡ ਗ੍ਰਹਿ ਸੁਬਾ ਜਾ ਕੈ ਰੇ ਨਾਹੀ ਆਵਤ ਪਹੀਆ ਖੂਦੇ ਜਾਏ ਵਾਕੈ ਅੰਤਰ ਨਹੀਂ ਸੰਤੋਖ ਬਿਨ ਸੋਹਾਗਨ ਲਾਗੇ ਦੁਖ ਧਨ ਸੋਹਾਗਨ ਮਹਾ ਪਵੀਤ ਤਪੇਤ ਪੀਸਰ ਡੋਲੇ ਚੀਤ ਰਹਾਉ ਸੋਹਾਗਨ ਕਿਰਪਨ ਕੀ ਪੂਤੀ ਸੇਵਕ ਤਜ ਜਗਤ ਸਿਉ ਸੂਤੀ ਸਾਧੂ ਕਹਿ ਠਾਡੀ ਦਰਬਾਰ ਸਨਮ ਤੇਰੀ ਮੋ ਕਉ ਨਿਸਤਾਰ ਸੋਹਾਗਨ ਹੈ ਅਤ ਸੁੰਦਰੀ ਪਗ ਨੇ ਵਰਸਨ ਕ ਸੁਨਹਿਰੀ ਜੋ ਲਗ ਪ੍ਰਾਨ ਤਉ ਲਗ ਸੰਗੇ ਨਹੀਂ ਤਾਂ ਚੱਲੀ ਬੇਗ ਉਠ ਨੰਗੇ ਸੋਹਾਗਨ ਭਵਨ ਤਰੈ ਲੀਆ 10 ਅੱਠ ਪ੍ਰਾਣ ਤੀਰਥ ਰਸ ਕੀਆ ਬ੍ਰਹਮਾ ਵਿਸ਼ਨ ਮਹੇਸ਼ਰ ਵੇਦੇ ਵੱਡੇ ਭੂਪਤ ਰਾਜੇ ਹੈ ਛੇਦੇ ਸੋਹਾਗਨ ਉਰਵਾਰ ਨਾ ਪਾਰ ਪੰਜ ਨਾਰਦ ਕੈ ਸੰਗ ਵਿਦਵਾਰ ਪੰਜ ਨਾਰਦ ਕੇ ਮਿਟਵੇ ਫੂਟੇ ਕਹੋ ਕਬੀਰ ਗੁਰ ਕਿਰਪਾ ਛੂਟੇ ਗੋਂਡ ਜੈਸੀ ਮੰਦਰ ਮਹਿ ਬਲ ਹਰ ਨਾ ਠਹਰੈ ਨਾਮ ਬਿਨਾ ਕੈਸੀ ਪਾਰ ਉਤਰੈ ਕੁੰਭ ਬਿਨਾ ਜਲ ਨਾ ਟੀਕਾਵੈ ਸਾਧੂ ਬਿਨ ਐਸੀ ਅਭਗਤ ਜਾਵੈ ਜਾਰੋ ਤਿਸੈ ਜੋ ਰਾਮ ਨਾ ਚੇਤੇ ਤਨ ਮਨ ਰਮਤ ਰਹੈ ਮਹਿ ਖੇਤੇ ਰਹਾਉ ਜੈਸੀ ਹਲ ਹਰ ਬਿਨਾ ਜ਼ਮੀ ਨਹੀਂ ਬੋਈਐ ਸੂਤ ਬਿਨਾ ਕੈਸੇ ਮਣੀ ਪਰੋਈਐ ਹੁੰਡੀ ਬਿਨ ਕਿਆ ਗੰਠ ਚੜਾਈਐ ਸਾਧੂ ਬਿਨ ਤੈਸੇ ਅਬਗਤ ਜਾਈਐ ਜੈਸੇ ਮਾਤ ਪਿਤਾ ਬਿਨ ਬਾਲ ਨਾ ਹੋਈ ਬਿੰਬ ਬਿਨਾ ਕੈਸੇ ਕੱਪੜੇ ਤੋਈ ਘੋਰ ਬਿਨਾ ਕੈਸੇ ਅਸਵਾਰ ਸਾਧੂ ਬਿਨ ਨਾਹੀ ਦਰਬਾਰ ਜੈਸੇ ਬਾਜੀ ਬਿਨ ਨਹੀਂ ਲੀਜੈ ਫੇਰੀ ਖਸਮ ਦੁਹਾਗਨ ਤਜ ਔਹੇਰੀ ਕਹ ਕਬੀਰ ਏਕੈ ਕਰ ਕਰਨਾ ਗੁਰਮukh ਹੋਏ ਬਹੁਰ ਨਹੀਂ ਮਰਨਾ ਗੋਂਡ ਕੂਟਨ ਸੋਏ ਜੋ ਮਨ ਕੋ ਕੂਟੈ ਮਨ ਕੂਟੈ ਤਉ ਜਮ ਤੇ ਛੂਟੈ ਕਟ ਕੋਟ ਮਨ ਕਸਵੱਟੀ ਲਾਵੈ ਸੋ ਕੂਟਨ ਮੁਕਤ ਬਹੁ ਪਾਵੈ ਕੂਟਨ ਕਿਸੈ ਕਹੋ ਸੰਸਾਰ ਸਗਲ ਬੋਲਣ ਕੇ ਮਾਹੀਂ ਵਿਚਾਰ ਰਹਾਉ ਨਾਚਨ ਸੋਏ ਜੋ ਮਨ ਸਿਓ ਨਾਚੈ ਝੂਠ ਨਾ ਪਤੀਐ ਪਰਚੈ ਸਾਚੈ ਜਿਸ ਮਨ ਆਗੇ ਪੂਰੈ ਤਾਲ ਇਸ ਨਾਚਨ ਕੇ ਮਨ ਰਖਵਾਲ ਬਜਾਰੀ ਸੋ ਜੋ ਬਜਾਰਹਿ ਸੋਧੈ ਪਾਂਚ ਪਲੀ ਤਹਿ ਕਉ ਪਰਬੋਧੈ ਨੌ ਨਾਇਕ ਕੀ ਭਗਤ ਪਛਾਨੈ ਸੋ ਬਾਜਾਰੀ ਹਮ ਗੁਰਮਾਨੀ ਤਸਕਰ ਸੋਏ ਜੇ ਤਾਤ ਨ ਕਰੈ ਇੰਦਰੀ ਕੈ ਯਤਨ ਨਾਮ ਉਚਰੈ ਕਹੋ ਕਬੀਰ ਹਮ ਐਸੇ ਲਖਨ ਤਨ ਗੁਰਦੇਵ ਅਤ ਰੂਪ ਵਿਚਖਣ ਗੋਂਡ ਤਨ ਗੋਪਾਲ ਤਨ ਗੁਰਦੇਵ ਤਨ ਅਨਾਦ ਭੁਖੇ ਕਵਲ ਤਹਕੇਵ ਤਨ ਓਏ ਸੰਤ ਜਿਨੇ ਐਸੀ ਜਾਨੀ ਤਿਨ ਕੋ ਮਿਲਬੋ ਸਾਰਿੰਗ ਪਾਨੀ ਆਦ ਪੁਰਖ ਤੇ ਹੋਏ ਅਨਾਦ ਜਪਿਐ ਨਾਮ ਅਨ ਕੈ ਸਾਦ ਰਹਾਉ ਜਪਿਐ ਨਾਮ ਜਪਿਐ ਅਨ ਅੰਬੈ ਕੈ ਸੰਗ ਨੀਕਾਵਨ ਅੰਨੈ ਬਾਹਰ ਜੋ ਨਰ ਹੋਐ ਤੀਨ ਭਵਨ ਮਹਿ ਆਪਣੀ ਖੋਐ ਛੋਡ ਅੰਨ ਕਰਹਿ ਪਖੰਡ ਨਾ ਸੁਹਾਗਨ ਨਾ ਉਹੇ ਰੰਡ ਜਗ ਮਹਿ ਭਗਤੀ ਦੂਦਾ ਧਾਰੀ ਗੁਪਤੀ ਖਾਵਹਿ ਵਟਕਾ ਸਾਰੀ ਅੰਨੈ ਬਿਨਾ ਨਾ ਹੋਏ ਸੁਕਾਲ ਤਜਿਐ ਅੰਨ ਨਾ ਮਿਲੈ ਗੋਪਾਲ ਕਹੋ ਕਬੀਰ ਹਮ ਐਸੇ ਜਾਣਿਆ ਤਨ ਅਨਾਦ ਠਾਕੁਰ ਮਨ ਮਾਨਿਆ ਰਾਗ ਗੋੰਡ ਬਾਣੀ ਨਾਮ ਦੇਉ ਜੀ ਕੀ ਘਰ ਪਹਿਲਾ ਇੱਕ ਓੰਕਾਰ ਸਤਿਗੁਰ ਪ੍ਰਸਾਦ ਅਸਮੇਦ ਜਗਨੇ ਤੁਲਾ ਪੁਰਖ ਦਾਨੇ ਫਰਾਗ ਇਸਨਾਨੇ ਤਉਨਾ ਪੁਜਯ ਹੈ ਹਰ ਕੀਰਤ ਨਾਮਾ ਆਪਣੇ ਰਾਮਹਿ ਭਜਰੇ ਮਨ ਆਲਸੀਆ ਰਹਾਉ ਗਿਆ ਪਿੰਡ ਭਰਤਾ ਬਨਾਰਸ ਅਸਬਸਤਾ ਮੁਖ ਵੇਦ ਚਤਰ ਪੜਤਾ ਸਗਲ ਧਰਮ ਅਸ਼ਟਾ ਗੁਰ ਗਿਆਨ ਇੰਦਰੀ ਦ੍ਰਿੜਤਾ ਖਟ ਕਰਮ ਸਹਿ ਤਰਹਿਤਾ ਸੇਵਾ ਸਖਤ ਸੰਵਾਦੰ ਮਨ ਛੋੜ ਛੋੜ ਸਗਲ ਭੇਦੰ ਸਿਮਰ ਸਿਮਰ ਗੋਬਿੰਦੰ ਪਾਜਨਾ ਮਾ ਤਰਸ ਭਾਵ ਸਿੰਦੰ ਗੋਂਡ 나ਦ ਭ੍ਰਮੇ ਜੈਸੀ ਮਿਰਗਾਈ ਪ੍ਰਾਣ ਤਜੇ ਵਾਕੋ ਧਿਆਨ ਨਾ ਜਾਏ ਐਸੇ ਰਾਮਾ ਐਸੇ ਹੀਰੋ ਰਾਮ ਛੋੜ ਚਿਤ ਅਨਤ ਨਾ ਫੇਰਾਂ ਰਹਾਉ ਜਿਉ ਮੀਨਾ ਹੀਰੈ ਪਸੂ ਆਰਾ ਸੋਨਾ ਗੜ ਤੇ ਹੀਰੈ ਸੁਨਾਰਾ ਜਿਉ ਵਿਖੀ ਹੀਰੈ ਪਰ ਨਾਰੀ ਕੌਡਾ ਡਾਰ ਤੇ ਹੀਰੈ ਜੁਵਾਰੀ ਜਹ ਜਹ ਦੇਖੋ ਤਹ ਤਹ ਰਾਮਾ ਹਰ ਕੇ ਚਰਨ ਨਿਤ ਧਿਆਵੈ ਨਾਮਾ ਗੋਡ ਮੋਕੋ ਤਾਰ ਲੈ ਰਾਮਾ ਤਾਰ ਲੈ ਮੈਂ ਅਜਾਨ ਜਾਣ ਤਰਪੇ ਨਾ ਜਾਨੋ ਬਾਪ ਬੀਠਲਾ ਬਾਹਾਂ ਦੇ ਰਹਾਉ ਨਰ ਤੇ ਸੁਰ ਹੋਏ ਜਾਤ ਨਿਮਖ ਮੈਂ ਸਤਗੁਰ ਬੁੱਧ ਸਿਖ ਲਾਈ ਨਰ ਤੇ ਉਪਜ ਸੁਰਗ ਕੋ ਜੀਤਿਓ ਸੋ ਅਵਖਦ ਮੈਂ ਪਾਈ ਜਹਾਂ ਜਹਾਂ ਤੂੰ ਨਾਰਦ ਤੇਕੇ ਨੈਕ ਟਕਾਵੋ ਮੋਹੇ ਤੇਰੇ ਨਾਮ ਅਵਲੰਭ ਬਹੁਤ ਜਾਣਿ ਉਦਰੇ ਨਾਮੇ ਕੀ ਨਿਜਮਤ ਏ ਗੋਡ ਮੋਹਿ ਲਾਗਤੀ ਤਾਲਾ ਬੇਲੀ ਬਛਰੇ ਬਿਨ ਗਾਇ ਅਕੇਲੀ ਪਾਨੀਆਂ ਬਿਨ ਮੀਨ ਤਲਫੈ ਐਸੇ ਰਾਮਨਾਮਾ ਬਿਨ ਬਾਪਰੋ ਨਾਮਾ ਰਹਾਉ ਜੈਸੀ ਗਾਏ ਕਾ ਬਾਦਸ਼ਾ ਸੂਤਲਾ ਥਨ ਚੋਖ ਤਾ ਮੱਖਣ ਕੂਟਲਾ ਨਾਮ ਦੇਹੋ ਨਰਾਇਣ ਪਾਇਆ ਗੁਰ ਭੇਟਤ ਅਲਖ ਲਖਾਇਆ ਜੈਸੀ ਵਿਖੈ ਹਿਤ ਪਰ ਨਾਰੀ ਐਸੀ ਨਾਮੇ ਪ੍ਰੀਤ ਮਰਾਰੀ ਜੈਸੀ ਤਾਪਤੇ ਨਿਰਮਲ ਕਾਮਾ ਤੈਸੀ ਰਾਮ ਨਾਮਾ ਬਿਨ ਬਾਪਰੋ ਨਾਮਾ ਰਾਗ ਗੂੰਡ ਬਾਣੀ ਨਾਮ ਦਿਓ ਜਿਉ ਕੀ ਘਰ ਦੂਜਾ ਇਕ ਓੰਕਾਰ ਸਤਗੁਰ ਪ੍ਰਸਾਦ ਹਰ ਹਰ ਕਰਤ ਮਿਟੇ ਸਭ ਭਰਮਾ ਹਰ ਕੋ ਨਾਮ ਲੈ ਉਤਮ ਧਰਮਾ ਹਰ ਹਰ ਕਰਤ ਜਾਤ ਕຸນ ਹਰੀ ਸੋ ਹਰ ਅੰਦਲਹਿ ਕੀ ਲਾਕਰੀ ਹਰੇ ਨਮਸਤੇ ਹਰੇ ਨਮਹ ਹਰ ਹਰ ਕਰਤ ਨਹੀਂ ਦੁਖ ਜਮਹਿ ਰਹਾਉ ਹਰ ਹਰ 나ਖ ਚ ਹਰੇ ਪਰਾਨ ਅਜੈ ਮਲਕਿਓ ਬੈਕੁੰਠੈ ਤਾਨ ਸੁਆ ਪੜਾਵਤ ਗਨ ਕਾ ਤਰੀ ਸੋ ਹਰ ਨੈਨਹੁ ਕੀ ਪੂਤਰੀ ਹਰ ਹਰ ਕਰਤ ਪੂਤਨਾ ਤਰੀ ਬਾਲ ਘਤਨੀ ਕਪਟਹਿ ਭਰੀ ਸਿਮਰਨ ਦਰੋਪਤ ਸੁਤ ਉਦਰੀ ਗੌਤਮ ਸਤੀ ਸਿਲਾ ਨਿਸਤਰੀ ਕੇਸੀ ਕੰਸ ਮਥਨ ਜਿਨ ਕੀਆ ਜੀ ਦਾਨ ਕਾਲੀ ਕਉ ਦਿਆ ਤਰਣੈ ਨਾਮ ਐਸੋ ਹਰੀ ਜਾਸ ਜਪਤ ਪੈ ਅਪਦਾ ਟਰੀ ਗੋਂਡ ਭੈਰੋਂ ਭੂਤ ਸੀਤਲਾ ਧਾਵੇ ਖਰ ਬਾਹਨ ਉਹ ਛਾਰ ਓਡਾਵੇ ਹਉ ਤਉ ਏ ਕਰਮਈਆ ਲੈ ਹਉ ਆਨ ਦੇਵ ਬਦਲਾਵਣ ਦੇ ਹਉ ਰਹਾਉ ਸੇਵਕ ਕਰਤੇ ਜੋ ਨਰ ਧਿਆਵੈ ਬਰਦ ਚੜੇ ਡੌਰੂ डमਕਾਵੇ ਮਹਾ ਮਾਏ ਕੀ ਪੂਜਾ ਕਰੈ ਨਰ ਸੈ ਨਾਰ ਹੋਏ ਔਤਰੈ ਤੂੰ ਕਹੀਤ ਹੀ ਆਦ ਭਵਾਨੀ ਮੁਕਤ ਕੀ ਬਰੀਆ ਕਹਾ ਛਪਾਨੀ ਗੁਰਮਤਿ ਰਾਮ ਨਾਮ ਗਹੋ ਮੀਤਾ ਰਣਵੇ ਨਾਮਾ ਇਓ ਕਹੇ ਗੀਤਾ ਬਲਾਵ ਗੋਂਡ ਆਜ ਨਾਮੇ ਬੀਟਲ ਦੇਖਿਆ ਮੂਰਖ ਕੋ ਸਮਝਾਉਂਦੇ ਰਹਾਉ ਪਾਂਡੇ ਤੁਮਰੀ ਗਾਇਤਰੀ ਲੋਧੇ ਕਾ ਖੇਤ ਖਾਤੀ ਥੀ ਲੈ ਕਰ ਠੇਂਗਾ ਟਗਰੀ ਤੋਰੀ ਲਾਂਗਤ ਲਾਂਗਤ ਜਾਤੀ ਥੀ ਪਾਂਡੇ ਤੁਮਰਾ ਮਹਾਦੇਉ ਤੌਲੇ ਬਲਦ ਚੜਿਆ ਆਪਤ ਦੇਖਿਆ ਥਾ ਮੋਦੀ ਕੇ ਕਰ ਖਾਣਾ ਪਾਕਾ ਵਾਕਾ ਲੜਕਾ ਮਾਰਿਆ ਥਾ ਪਾਂਡੇ ਤੁਮਰਾ ਰਾਮਚੰਦ ਸੋ ਪੀ ਆਵਤ ਦੇਖਿਆ ਥਾ 라वण ਛੇਤੀ ਸਰਬਰ ਹੋਈ ਘਰ ਕੀ ਜੋਏ ਗਵਾਈ ਥੀ Hindu ਅੰਨਾ ਤੁਰਕੂ ਕਾਣਾ ਦੁਹਾ ਤੇ ਗਿਆਨੀ ਸਿਆਣਾ Hindu ਪੂਜੈ ਦੇਹਰਾ ਮੁਸਲਮਾਨ ਮੁਸੀਤ ਨਾਮੇ ਸੋਈ ਸੇਵਿਆ ਜਹ ਦੇਹਰਾ ਨਾਮ ਸੀਤਾ ਹਰਾਗ ਗੁੰਡ ਬਾਣੀ ਰਵ